ਓਮ ਸ਼ਾਂਤੀ। ਅੱਜ ਸੁਣਦੇ ਹਾਂ 6 April 2024 ਦੇ ਬਾਬਾ ਦੀ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਸ਼੍ਰੀਮਤ ਤੇ ਚੰਗੀ ਸਰਵਿਸ ਕਰਨ ਵਾਲਿਆਂ ਨੂੰ ਰਾਜਾਈ ਦੀ ਪ੍ਰਾਈਜ਼ ਮਿਲਦੀ ਹੈ। ਤੁਸੀਂ ਬੱਚੇ ਹੁਣ ਬਾਪ ਦੇ ਮਦਦਗਾਰ ਬਣੇ ਹੋ, ਇਸ ਲਈ ਤੁਹਾਨੂੰ ਵੱਡੀ ਪ੍ਰਾਈਜ਼ ਮਿਲਦੀ ਹੈ। ਪ੍ਰਸ਼ਨ ਹੈ, ਬਾਪ ਦੀ ਗਿਆਨ ਡਾਂਸ ਕਿੰਨਾ ਬੱਚਿਆਂ ਦੇ ਸਨਮੁਖ ਬਹੁਤ ਚੰਗੀ ਹੁੰਦੀ ਹੈ? ਬਾਪ ਦੀ ਗਿਆਨ ਡਾਂਸ ਕਿੰਨਾ ਬੱਚਿਆਂ ਦੇ ਸਨਮੁਖ ਬਹੁਤ ਚੰਗੀ ਹੁੰਦੀ ਹੈ? ਉੱਤਰ, ਜੋ ਗਿਆਨ ਦੇ ਸ਼ੌਕੀਨ ਨੇ, ਜਿਨ੍ਹਾਂ ਨੂੰ ਯੋਗ ਦਾ ਨਸ਼ਾ ਹੈ, ਉਹਨਾਂ ਦੇ ਸਾਹਮਣੇ ਬਾਬਾ ਦੀ ਗਿਆਨ ਡਾਂਸ ਬਹੁਤ ਚੰਗੀ ਹੁੰਦੀ ਹੈ। ਨੰਬਰਵਾਰ ਸਟੂਡੈਂਟ ਨੇ, ਪਰ ਇਹ ਵੰਡਰਫੁਲ ਸਕੂਲ ਹੈ। ਕਈਆਂ ਵਿੱਚ ਜ਼ਰਾ ਵੀ ਗਿਆਨ ਨਹੀਂ ਹੈ, ਪਰ ਭਾਵਨਾ ਬੈਠੀ ਹੋਈ ਹੈ। ਉਸ ਭਾਵਨਾ ਦੇ ਆਧਾਰ ਤੇ ਹੀ ਵਰਸੇ ਦੇ ਅਧਿਕਾਰੀ ਬਣਦੇ ਨੇ। ਓਮ ਸ਼ਾਂਤੀ। ਰੂਹਾਨੀ ਬੱਚਿਆਂ ਨੂੰ ਰੂਹਾਨੀ ਬਾਪ ਬੈਠ ਸਮਝਾਉਂਦੇ ਨੇ। ਇਸ ਨੂੰ ਕਿਹਾ ਜਾਂਦਾ ਹੈ ਰੂਹਾਨੀ ਗਿਆਨ, ਸਪਿਰਚੁਅਲ ਨੌਲੇਜ। ਸਪਿਰਚੁਅਲ ਨੌਲੇਜ ਸਿਰਫ ਇੱਕ ਬਾਪ ਵਿੱਚ ਹੁੰਦੀ ਹੈ, ਹੋਰ ਕੋਈ ਮਨੁੱਖ ਵਿੱਚ ਇਹ ਰੂਹਾਨੀ ਨੌਲੇਜ ਹੁੰਦੀ ਨਹੀਂ। ਰੂਹਾਨੀ ਨੌਲੇਜ ਦੇਣ ਵਾਲਾ ਇੱਕ ਪਰਮਪਿਤਾ ਪਰਮਾਤਮਾ ਹੈ, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ। ਹਰ ਇੱਕ ਦੀ ਆਪਣੀ ਆਪਣੀ ਖੂਬੀ ਹੁੰਦੀ ਹੈ ਨਾ। ਬੈਰਿਸਟਰ ਬੈਰਿਸਟਰ ਹੈ, ਡਾਕਟਰ ਡਾਕਟਰ ਹੈ। ਹਰ ਇੱਕ ਦੀ ਡਿਊਟੀ ਪਾਰਟ ਵੱਖ-ਵੱਖ ਹੁੰਦਾ ਹੈ। ਹਰ ਇੱਕ ਆਤਮਾ ਨੂੰ ਆਪਣਾ ਆਪਣਾ ਪਾਰਟ ਮਿਲਿਆ ਹੋਇਆ ਹੈ। ਅਵਿਨਾਸ਼ੀ ਪਾਰਟ ਹੈ। ਕਿੰਨੀ ਛੋਟੀ ਆਤਮਾ ਹੈ, ਵੰਡਰ ਹੈ ਨਾ। ਗਾਉਂਦੇ ਵੀ ਨੇ, ਚਮਕਦਾ ਹੈ। ਪ੍ਰਗਟੀ ਵਿਚਾਲੇ ਅਜਬ ਸਿਤਾਰਾ, ਇਹ ਵੀ ਗਾਇਆ ਜਾਂਦਾ ਹੈ। ਨਿਰਾਕਾਰ ਆਤਮਾ ਦਾ ਸਰੀਰ ਹੈ ਤਖਤ ਹੈ, ਬਹੁਤ ਛੋਟੀ ਬਿੰਦੀ। ਹੋਰ ਸਭ ਆਤਮਾਵਾਂ ਐਕਟਰ ਨੇ। ਇੱਕ ਦੇ ਫੀਚਰ ਨਾ ਮਿਲਣ ਦੂਜੇ ਨਾਲ, ਇੱਕ ਦਾ ਪਾਰਟ ਨਾ ਮਿਲੇ ਦੂਜੇ ਨਾਲ, ਕਿਸੇ ਨੂੰ ਵੀ ਪਤਾ ਨਹੀਂ ਹੈ। ਅਸੀਂ ਪਾਸਟ ਵਿੱਚ ਸੀ, ਫਿਰ ਫਿਊਚਰ ਵਿੱਚ ਕੀ ਹੋਵਾਂਗੇ। ਇਹ ਬਾਪ ਸੰਗਮ ਤੇ ਬੈਠ ਸਮਝਾਉਂਦੇ ਨੇ। ਸਵੇਰੇ ਤੁਸੀਂ ਬੱਚੇ ਯਾਦ ਦੀ ਯਾਤਰਾ ਵਿੱਚ ਬੈਠਦੇ ਹੋ। ਬੁਝਾਈ ਹੋਈ ਆਤਮਾ ਪ੍ਰਚਲਿਤ ਹੋ ਜਾਂਦੀ ਹੈ। ਜੋ ਆਤਮਾ ਬੁੱਝੀ ਹੋਈ ਹੈ ਉਹ ਇੱਕਦਮ ਜਗ ਜਾਂਦੀ ਹੈ, ਕਿਉਂਕਿ ਆਤਮਾ ਵਿੱਚ ਜੰਕ ਲੱਗੀ ਹੋਈ ਹੈ। ਬਾਪ ਸੋਨਾਰ ਦਾ ਵੀ ਕੰਮ ਕਰਦੇ ਨੇ। ਪਤਿਤ ਆਤਮਾਵਾਂ ਜਿਨ੍ਹਾਂ ਵਿੱਚ ਖਾਦ ਪਈ ਹੋਈ ਹੈ ਨਾ, ਉਸ ਨੂੰ ਪਿਓਰ ਬਣਾਉਂਦੇ ਨੇ। ਖਾਦ ਪੈਂਦੀ ਹੈ। ਸੋਨਾ, ਚਾਂਦੀ, ਲੋਹਾ, ਤਾਂਬਾ ਆਦਿ ਨਾਮ ਐਵੇਂ ਨੇ। ਗੋਲਡਨ ਏਜ, ਸਿਲਵਰ ਏਜ, ਸਤੋ ਪ੍ਰਧਾਨ, ਸਤੋ ਰਜੋ ਤਮੋ। ਇਹ ਗੱਲਾਂ ਕੋਈ ਵੀ ਮਨੁੱਖ ਗੁਰੂ ਨਹੀਂ ਸਮਝਾਣਗੇ, ਇੱਕ ਸਤਿਗੁਰੂ ਹੀ ਸਮਝਾਣਗੇ। ਸਤਿਗੁਰੂ ਦਾ ਅਕਾਲ ਤਖਤ ਕਹਿੰਦੇ ਨੇ। ਉਸ ਸਤਿਗੁਰੂ ਨੂੰ ਵੀ ਤਖਤ ਚਾਹੀਦਾ ਹੈ ਨਾ। ਜਿਵੇਂ ਤੁਸੀਂ ਆਤਮਾਵਾਂ ਨੂੰ ਆਪਣਾ ਆਪਣਾ ਤਖਤ ਹੈ, ਉਹਨਾਂ ਨੂੰ ਵੀ ਤਖਤ ਲੈਣਾ ਪੈਂਦਾ ਹੈ। ਕਹਿੰਦੇ ਨੇ ਮੈਂ ਕਿਹੜਾ ਤਖਤ ਲੈਂਦਾ ਹਾਂ, ਇਹ ਦੁਨੀਆ ਵਿੱਚ ਕਿਸੇ ਨੂੰ ਪਤਾ ਨਹੀਂ। ਉਹ ਤਾਂ ਨੇਤੀ ਨੇਤੀ ਕਹਿੰਦੇ ਆਏ, ਅਸੀਂ ਨਹੀਂ ਜਾਣਦੇ। ਤੁਸੀਂ ਬੱਚੇ ਸਮਝਦੇ ਹੋ, ਪਹਿਲੇ ਅਸੀਂ ਵੀ ਕੁਝ ਨਹੀਂ ਜਾਣਦੇ ਸੀ। ਜੋ ਕੁਝ ਨਹੀਂ ਸਮਝਦੇ ਉਹਨਾਂ ਨੂੰ ਬੇਸਮਝ ਕਿਹਾ ਜਾਂਦਾ। ਭਾਰਤਵਾਸੀ ਸਮਝਦੇ ਨੇ ਅਸੀਂ ਬਹੁਤ ਸਮਝਦਾਰ ਸੀ, ਵਿਸ਼ਵ ਦਾ ਰਾਜਭਾਗ ਸਾਡਾ ਸੀ, ਹੁਣ ਬੇਸਮਝ ਬਣ ਪਏ ਹਾਂ। ਬਾਪ ਕਹਿੰਦੇ ਨੇ ਤੁਸੀਂ ਸ਼ਾਸਤਰ ਆਦਿ ਭਲੇ ਕੁਝ ਵੀ ਪੜ੍ਹੇ ਹੋ, ਇਹ ਸਭ ਭੁੱਲ ਜਾਓ, ਸਿਰਫ ਇੱਕ ਬਾਪ ਨੂੰ ਯਾਦ ਕਰੋ। ਗ੍ਰਸਤ ਵਿਵਹਾਰ ਵਿੱਚ ਭਲੇ ਰਹੋ। ਸੰਨਿਆਸੀਆਂ ਦੇ ਫਾਲੋਅਰਸ ਵੀ ਆਪਣੇ ਆਪਣੇ ਘਰਾਂ ਵਿੱਚ ਰਹਿੰਦੇ ਨੇ। ਕੋਈ ਕੋਈ ਸੱਚੇ ਫਾਲੋਅਰਸ ਹੁੰਦੇ ਨੇ, ਉਹਨਾਂ ਦੇ ਨਾਲ ਰਹਿੰਦੇ ਨੇ, ਬਾਕੀ ਕੋਈ ਕਿੱਥੇ ਕੋਈ ਕਿੱਥੇ ਰਹਿੰਦੇ ਨੇ। ਇਹ ਸਭ ਗੱਲਾਂ ਬਾਪ ਬੈਠ ਸਮਝਾਉਂਦੇ ਨੇ। ਇਸ ਨੂੰ ਕਿਹਾ ਜਾਂਦਾ ਗਿਆਨ ਦੀ ਡਾਂਸ। ਯੋਗ ਤਾਂ ਹੈ ਸਾਇਲੈਂਸ, ਗਿਆਨ ਦੀ ਹੁੰਦੀ ਹੈ ਡਾਂਸ। ਯੋਗ ਵਿੱਚ ਬਿਲਕੁਲ ਸ਼ਾਂਤ ਰਹਿਣਾ ਹੁੰਦਾ ਹੈ। ਡੈਡ ਸਾਇਲੈਂਸ ਕਹਿੰਦੇ ਨੇ ਨਾ, 3 ਮਿੰਟ ਡੈਡ ਸਾਇਲੈਂਸ, ਪਰ ਉਸ ਦਾ ਅਰਥ ਕੋਈ ਨਹੀਂ ਜਾਣਦੇ। ਸੰਨਿਆਸੀ ਸ਼ਾਂਤੀ ਦੇ ਲਈ ਜੰਗਲ ਵਿੱਚ ਜਾਂਦੇ ਨੇ, ਪਰ ਉੱਥੇ ਥੋੜੀ ਸ਼ਾਂਤੀ ਮਿਲ ਸਕਦੀ ਹੈ। ਇੱਕ ਕਹਾਣੀ ਵੀ ਹੈ, ਰਾਣੀ ਦਾ ਹਾਰ ਗਲੇ ਵਿੱਚ ਸੀ, ਪਰ ਉਹ ਬਾਹਰ ਲੱਭਦੀ ਰਹੀ। ਐਵੇਂ ਹੀ ਸੰਨਿਆਸੀ ਸ਼ਾਂਤੀ ਦੇ ਲਈ ਬਾਹਰ ਭੱਜਦੇ ਰਹਿੰਦੇ ਨੇ, ਪਰ ਸ਼ਾਂਤੀ ਸਾਡੇ ਅੰਦਰ ਹੈ। ਇਸ ਸਮੇਂ ਦੀਆਂ ਜੋ ਗੱਲਾਂ ਸਮਝਾਉਂਦੇ ਨੇ, ਉਹੀ ਦ੍ਰਿਸ਼ਟਾਂਤ ਭਗਤੀ ਮਾਰਗ ਵਿੱਚ ਚਲੇ ਆਉਂਦੇ ਨੇ। ਬਾਪ ਇਸ ਸਮੇਂ ਪੁਰਾਣੀ ਦੁਨੀਆ ਨੂੰ ਬਦਲ ਨਵਾਂ ਬਣਾਉਂਦੇ ਨੇ, ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਾਉਂਦੇ ਨੇ। ਇਹ ਤੁਸੀਂ ਸਮਝ ਸਕਦੇ ਹੋ। ਬਾਕੀ ਦੁਨੀਆ ਤਮੋ ਪ੍ਰਧਾਨ ਪਤਿਤ ਹੈ, ਕਿਉਂਕਿ ਸਭ ਵਿਕਾਰ ਤੋਂ ਪੈਦਾ ਹੁੰਦੇ ਨੇ। ਦੇਵਤਾ ਵਿਕਾਰ ਤੋਂ ਪੈਦਾ ਨਹੀਂ ਹੁੰਦੇ, ਉਹਨਾਂ ਨੂੰ ਕਿਹਾ ਜਾਂਦਾ ਸੰਪੂਰਨ ਨਿਰਵਿਕਾਰੀ ਦੁਨੀਆ। ਵਾਇਸਲੈਸ ਅੱਖਰ ਕਹਿੰਦੇ ਨੇ ਨਾ, ਪਰ ਉਸ ਦਾ ਅਰਥ ਨਹੀਂ ਸਮਝਦੇ। ਤੁਸੀਂ ਹੀ ਪੂਜੇ ਸੋ ਪੁਜਾਰੀ ਬਣੇ। ਬਾਬਾ ਦੇ ਲਈ ਕਦੇ ਐਵੇਂ ਨਹੀਂ ਕਿਹਾ ਜਾਂਦਾ। ਮਨੁੱਖ ਤਾਂ ਕਣ ਕਣ ਵਿੱਚ ਪਰਮਾਤਮਾ ਕਹਿ ਦਿੰਦੇ, ਪਰ ਬਾਪ ਕਦੇ ਪੁਜਾਰੀ ਬਣਦੇ ਨਹੀਂ। ਬਾਬਾ ਕਹਿੰਦੇ ਨੇ, ਜਦੋਂ ਧਰਮ ਦੀ ਅਤੀ ਗਲਾਨੀ ਹੁੰਦੀ ਹੈ, ਉਦੋਂ ਉਦੋਂ ਮੈਂ ਆਂਦਾ ਹਾਂ। ਉਹ ਲੋਕ ਐਵੇਂ ਹੀ ਸ਼ਲੋਕ ਪੜ੍ਹ ਦਿੰਦੇ ਨੇ, ਅਰਥ ਕੁਝ ਨਹੀਂ ਸਮਝਦੇ। ਉਹ ਸਮਝਦੇ ਨੇ ਸਰੀਰ ਹੀ ਪਤਿਤ ਬਣਦਾ ਹੈ, ਆਤਮਾ ਨਹੀਂ ਬਣਦੀ। ਬਾਪ ਕਹਿੰਦੇ ਨੇ, ਪਹਿਲੇ ਆਤਮਾ ਪਤਿਤ ਬਣੀ, ਫਿਰ ਸਰੀਰ ਵੀ ਪਤਿਤ ਬਣਿਆ। ਸੋਨੇ ਵਿੱਚ ਹੀ ਖਾਦ ਪੈਂਦੀ ਹੈ, ਫਿਰ ਜੇਵਰ ਵੀ ਅਜਿਹਾ ਬਣਦਾ ਹੈ। ਪਰ ਇਹ ਸਭ ਹੈ ਭਗਤੀ ਮਾਰਗ ਵਿੱਚ। ਬਾਪ ਸਮਝਾਉਂਦੇ ਨੇ, ਹਰ ਇੱਕ ਵਿੱਚ ਆਤਮਾ ਵਿਰਾਜਮਾਨ ਹੈ। ਕਿਹਾ ਜਾਂਦਾ ਜੀਵ ਆਤਮਾ, ਜੀਵ ਪਰਮਾਤਮਾ ਨਹੀਂ ਕਿਹਾ ਜਾਂਦਾ। ਮਹਾਨ ਆਤਮਾ ਕਿਹਾ ਜਾਂਦਾ, ਮਹਾਨ ਪਰਮਾਤਮਾ ਨਹੀਂ ਕਿਹਾ ਜਾਂਦਾ। ਆਤਮਾ ਹੀ ਵੱਖ-ਵੱਖ ਸਰੀਰ ਧਾਰਨ ਕਰ ਪਾਟ ਵਜਾਉਂਦੀ ਹੈ। ਯੋਗ ਹੈ ਬਿਲਕੁਲ ਸਾਇਲੈਂਸ। ਇੱਥੇ ਫਿਰ ਹੈ ਗਿਆਨ ਦੀ ਡਾਂਸ। ਬਾਪ ਦੀ ਗਿਆਨ ਡਾਂਸ ਉਹਨਾਂ ਦੇ ਅੱਗੇ ਹੁੰਦੀ ਹੈ ਜੋ ਗਿਆਨ ਦੇ ਸ਼ੌਕੀਨ ਹੁੰਦੇ ਨੇ। ਬਾਪ ਜਾਣਦੇ ਨੇ ਕਿਸੇ ਵਿੱਚ ਕਿੰਨਾ ਗਿਆਨ ਹੈ, ਕਿਸੇ ਵਿੱਚ ਯੋਗ ਦਾ ਵੀ ਨਸ਼ਾ ਹੈ। ਬੱਚਿਆਂ ਵਿੱਚ ਨੰਬਰਵਾਰ ਨੇ, ਕੌਣ-ਕੌਣ ਗੁਣਵਾਨ ਨੇ, ਟੀਚਰ ਤਾਂ ਸਭ ਜਾਣਦਾ ਹੈ। ਚੰਗੇ-ਚੰਗੇ ਬੱਚਿਆਂ ਦਾ ਇੱਥੇ ਉੱਥੇ ਬੁਲਾਵਾ ਹੁੰਦਾ ਰਹਿੰਦਾ ਹੈ। ਬੱਚੇ ਨੰਬਰਵਾਰ, ਪਰਜਾ ਵੀ ਨੰਬਰਵਾਰ, ਪੁਰਸ਼ਾਰਥ ਅਨੁਸਾਰ ਬਣਦੀ ਹੈ। ਇਹ ਸਕੂਲ ਅਥਵਾ ਪਾਠਸ਼ਾਲਾ ਹੈ। ਪਾਠਸ਼ਾਲਾ ਵਿੱਚ ਹਮੇਸ਼ਾ ਨੰਬਰਵਾਰ ਬੈਠਦੇ ਨੇ। ਸਮਝ ਸਕਦੇ ਨੇ ਫਲਾਣਾ ਹੁਸ਼ਿਆਰ ਹੈ, ਇਹ ਮੀਡੀਅਮ ਹੈ। ਇੱਥੇ ਤਾਂ ਬੇਹੱਦ ਦਾ ਕਲਾਸ ਹੈ, ਇਸ ਵਿੱਚ ਕਿਸੇ ਨੂੰ ਨੰਬਰਵਾਰ ਨਹੀਂ ਬਿਠਾ ਸਕਦੇ। ਬਾਬਾ ਜਾਣਦੇ ਨੇ ਸਾਡੇ ਸਾਹਮਣੇ ਜੋ ਬੈਠੇ ਹੋਏ ਨੇ ਇਹਨਾਂ ਵਿੱਚ ਕੁਝ ਗਿਆਨ ਨਹੀਂ, ਸਿਰਫ ਭਾਵਨਾ ਹੈ। ਬਾਕੀ ਤਾਂ ਨਾ ਗਿਆਨ ਹੈ ਨਾ ਯਾਦ ਹੈ। ਐਨਾ ਨਿਸ਼ਚੈ ਹੈ ਇਹ ਬਾਬਾ ਹੈ, ਸਾਨੂੰ ਬਾਬਾ ਤੋਂ ਵਰਸਾ ਲੈਣਾ ਹੈ। ਪਰ ਰਾਜਾਈ ਵਿੱਚ ਨੰਬਰਵਾਰ ਪਦ ਹੈ, ਜੋ ਬਹੁਤ ਚੰਗੀ ਸਰਵਿਸ ਕਰਦੇ ਨੇ, ਉਹਨਾਂ ਨੂੰ ਪ੍ਰਾਈਜ਼ ਵੀ ਚੰਗੀ ਮਿਲਦੀ ਹੈ।
ਇੱਥੇ ਸਭ ਨੂੰ ਪ੍ਰਾਈਜ਼ ਦਿੰਦੇ ਨੇ, ਜੋ ਰਾਏ ਦਿੰਦੇ ਨੇ, ਮੱਥਾ ਮਾਰਦੇ ਨੇ, ਉਹਨਾਂ ਨੂੰ ਹੀ ਪ੍ਰਾਈਜ਼ ਮਿਲਦੀ ਹੈ। ਹੁਣ ਤੁਸੀਂ ਜਾਣਦੇ ਹੋ ਵਿਸ਼ਵ ਵਿੱਚ ਸ਼ਾਂਤੀ ਕਦੋਂ ਸੀ? ਬਾਪ ਨੇ ਕਿਹਾ, ਉਹਨਾਂ ਤੋਂ ਪੁੱਛੋ ਤਾਂ ਸਹੀ ਕਿ ਵਿਸ਼ਵ ਵਿੱਚ ਸ਼ਾਂਤੀ ਕਦੋਂ ਸੀ? ਕਦੇ ਸੁਣਿਆ ਜਾਂ ਦੇਖਿਆ? ਕਿਸ ਪ੍ਰਕਾਰ ਦੀ ਸ਼ਾਂਤੀ ਮੰਗਦੇ ਹੋ? ਕਦੋਂ ਸੀ? ਤੁਸੀਂ ਪ੍ਰਸ਼ਨ ਪੁੱਛ ਸਕਦੇ ਹੋ। ਤੁਸੀਂ ਜਾਣਦੇ ਹੋ, ਜੋ ਪ੍ਰਸ਼ਨ ਪੁੱਛੇ ਖੁਦ ਨਾ ਜਾਣਦਾ ਹੋਵੇ ਤਾਂ ਉਸ ਨੂੰ ਕੀ ਕਿਹਾ ਜਾਏਗਾ? ਤੁਸੀਂ ਅਖਬਾਰਾਂ ਦੁਆਰਾ ਪੁੱਛ ਸਕਦੇ ਹੋ ਕਿ ਵਿਸ਼ਵ ਵਿੱਚ ਸ਼ਾਂਤੀ ਕਦੋਂ ਸੀ? ਤੁਸੀਂ ਕਿਸ ਪ੍ਰਕਾਰ ਦੀ ਸ਼ਾਂਤੀ ਮੰਗਦੇ ਹੋ? ਸ਼ਾਂਤੀ ਧਾਮ ਹੈ ਜਿੱਥੇ ਅਸੀਂ ਆਤਮਾਵਾਂ ਰਹਿੰਦੀਆਂ ਹਾਂ। ਬਾਪ ਕਹਿੰਦੇ ਨੇ, ਬੱਚੇ, ਇੱਕ ਤਾਂ ਸ਼ਾਂਤੀ ਧਾਮ ਨੂੰ ਯਾਦ ਕਰੋ, ਦੂਸਰਾ ਸੁੱਖ ਧਾਮ ਨੂੰ ਯਾਦ ਕਰੋ। ਸ੍ਰਿਸ਼ਟੀ ਦੇ ਚੱਕਰ ਦਾ ਪੂਰਾ ਗਿਆਨ ਨਾ ਹੋਣ ਦੇ ਕਾਰਨ ਕਿੰਨੇ ਗਪੋੜੇ ਲਗਾ ਦਿੱਤੇ। ਤੁਸੀਂ ਬੱਚੇ ਜਾਣਦੇ ਹੋ ਅਸੀਂ ਡਬਲ ਸਿਰਤਾਜ ਬਣਦੇ ਹਾਂ। ਅਸੀਂ ਹੀ ਦੇਵਤਾ ਸੀ, ਅਸੀਂ ਮਨੁੱਖ ਬਣੇ। ਦੇਵਤਾਵਾਂ ਨੂੰ ਦੇਵਤਾ ਕਿਹਾ ਜਾਂਦਾ, ਮਨੁੱਖ ਨਹੀਂ, ਕਿਉਂਕਿ ਦੈਵੀ ਗੁਣ ਵਾਲੇ ਨੇ। ਜਿਨ੍ਹਾਂ ਵਿੱਚ ਅਵਗੁਣ ਨੇ ਉਹ ਕਹਿੰਦੇ ਨੇ ਮੁਝ ਨਿਰਗੁਣ ਹਾਰੇ ਮੇ ਕੋਈ ਗੁਣ ਨਹੀਂ। ਸ਼ਾਸਤਰਾਂ ਵਿੱਚ ਜੋ ਗੱਲਾਂ ਸੁਣੀਆਂ ਸਿਰਫ ਉਹੀ ਗਾਉਂਦੇ ਰਹਿੰਦੇ ਨੇ। ਅਚਤਮ ਕੇਸ਼ਵਨ ਜਿਵੇਂ ਤੋਤੇ ਮਿਸਲ ਸਿਖਾਇਆ ਜਾਂਦਾ ਹੈ। ਕਹਿੰਦੇ ਨੇ ਬਾਬਾ ਆ ਕੇ ਸਾਨੂੰ ਪਾਵਨ ਬਣਾਓ। ਬ੍ਰਹਮ ਲੋਕ ਨੂੰ ਵਾਸਤਵ ਵਿੱਚ ਦੁਨੀਆ ਨਹੀਂ ਕਹਾਂਗੇ, ਉੱਥੇ ਤਾਂ ਤੁਸੀਂ ਆਤਮਾਵਾਂ ਰਹਿੰਦੀਆਂ ਹੋ। ਵਾਸਤਵ ਵਿੱਚ ਪਾਠ ਵਜਾਉਣ ਦੀ ਦੁਨੀਆ ਇਹੀ ਹੈ, ਉਹ ਤਾਂ ਹੈ ਸ਼ਾਂਤੀ ਧਾਮ। ਬਾਪ ਸਮਝਾਉਂਦੇ ਨੇ, ਮੈਂ ਆ ਕੇ ਤੁਸੀਂ ਬੱਚਿਆਂ ਨੂੰ ਆਪਣਾ ਪਰਿਚੈ ਦਿੰਦਾ ਹਾਂ। ਮੈਂ ਆਂਦਾ ਹਾਂ ਉਹਨਾਂ ਵਿੱਚ ਜੋ ਆਪਣੇ ਜਨਮਾਂ ਨੂੰ ਨਹੀਂ ਜਾਣਦੇ। ਹੁਣ ਆ ਕੇ ਇਹਨਾਂ 'ਚ ਪ੍ਰਵੇਸ਼ ਕਰਦਾ ਹਾਂ, ਪੁਰਾਣੀ ਪਤਿਤ ਦੁਨੀਆ ਵਿੱਚ, ਰਾਵਣ ਦੀ ਦੁਨੀਆ ਜੋ ਨੰਬਰ 1 ਪਾਵਨ ਸੀ, ਉਹੀ ਪਤਿਤ ਬਣ ਗਿਆ। ਫਸਟ ਸੋ ਲਾਸਟ, ਫਿਰ ਫਸਟ ਵਿੱਚ ਜਾਣਾ ਹੈ। ਚਿੱਤਰ ਵੀ ਸਮਝਾਇਆ ਹੈ। ਬ੍ਰਹਮਾ ਦੁਆਰਾ ਮੈਂ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਦਾ ਹਾਂ। ਐਵੇਂ ਨਹੀਂ ਕਹਿੰਦੇ ਦੇਵੀ ਦੇਵਤਾ ਧਰਮ ਵਿੱਚ ਆਂਦਾ।
ਜਿਸ ਸਰੀਰ ਵਿੱਚ ਆ ਕੇ ਬੈਠਦੇ ਨੇ ਉਹੀ ਫਿਰ ਭਵਿੱਖ ਵਿੱਚ ਨਾਰਾਇਣ ਬਣਦੇ ਨੇ। ਵਿਸ਼ਨੂੰ ਕੋਈ ਹੋਰ ਨਹੀਂ। ਲਕਸ਼ਮੀ ਨਾਰਾਇਣ ਰਾਧੇ ਕ੍ਰਿਸ਼ਨ ਦੀ ਜੋੜੀ ਕਹੋ। ਵਿਸ਼ਨੂੰ ਕੌਣ ਹੈ ਇਹ ਵੀ ਕੋਈ ਨਹੀਂ ਜਾਣਦੇ। ਬਾਪ ਕਹਿੰਦੇ ਨੇ ਮੈਂ ਤੁਹਾਨੂੰ ਵੇਦ ਸ਼ਾਸਤਰ ਸਭ ਚਿੱਤਰਾਂ ਦਾ ਰਾਜ਼ ਸਮਝਾਉਂਦਾ ਹਾਂ। ਮੈਂ ਜਿਨ੍ਹਾਂ ਵਿੱਚ ਪ੍ਰਵੇਸ਼ ਕਰਦਾ ਹਾਂ ਉਹ ਫਿਰ ਇਹ ਬਣਦੇ ਨੇ ਸ਼੍ਰੀ ਲਕਸ਼ਮੀ ਨਾਰਾਇਣ ਜਿਹੇ। ਪ੍ਰਵਿਰਤੀ ਮਾਰਗ ਹੈ ਨਾ ਇਹ ਬ੍ਰਹਮਾ ਸਰਸਵਤੀ, ਫਿਰ ਉਹੀ ਲਕਸ਼ਮੀ ਨਾਰਾਇਣ ਬਣਦੇ ਨੇ। ਇਹਨਾਂ ਵਿੱਚ ਮੈਂ ਪ੍ਰਵੇਸ਼ ਕਰ, ਬ੍ਰਹਮਾ ਵਿੱਚ ਪ੍ਰਵੇਸ਼ ਕਰ ਬ੍ਰਾਹਮਣਾਂ ਨੂੰ ਗਿਆਨ ਦਿੰਦਾ ਹਾਂ। ਇਹ ਬ੍ਰਹਮਾ ਵੀ ਸੁਣਦੇ ਨੇ, ਇਹ ਫਸਟ ਨੰਬਰ ਵਿੱਚ ਸੁਣਦੇ ਨੇ। ਇਹ ਹੈ ਵੱਡੀ ਨਦੀ ਬ੍ਰਹਮਪੁੱਤਰਾ। ਮੇਲਾ ਵੀ ਸਾਗਰ ਤੇ ਬ੍ਰਹਮਪੁੱਤਰਾ ਨਦੀ ਤੇ ਲੱਗਦਾ ਹੈ। ਵੱਡਾ ਮੇਲਾ ਲੱਗਦਾ ਹੈ ਜਿੱਥੇ ਸਾਗਰ ਤੇ ਨਦੀ ਦਾ ਸੰਗਮ ਹੁੰਦਾ ਹੈ। ਮੈਂ ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ। ਇਹ ਉਹ ਬੰਦੇ ਨੇ, ਇਹਨਾਂ ਨੂੰ ਝਟ ਯਾਨੀ ਬ੍ਰਹਮਾ ਨੂੰ ਝਟ ਨਿਸ਼ਚੈ ਹੋ ਜਾਂਦਾ ਕਿ ਬ੍ਰਹਮਾ ਸੋ ਵਿਸ਼ਨੂੰ ਇੱਕ ਸੈਕਿੰਡ ਵਿੱਚ ਬਣ ਜਾਂਦੇ ਨੇ। ਸਾਖਸ਼ਾਤਕਾਰ ਹੋ ਜਾਂਦਾ ਹੈ, ਝਟ ਨਿਸ਼ਚੈ ਹੋ ਜਾਂਦਾ ਕਿ ਮੈਂ ਤਾਂ ਅਜਿਹਾ ਬਣਨ ਵਾਲਾ ਹਾਂ, ਵਿਸ਼ਵ ਦਾ ਮਾਲਿਕ ਬਣਨ ਵਾਲਾ ਹਾਂ, ਤਾਂ ਇਸ ਗਦਾਈ ਦਾ ਕੀ ਕਰਾਂਗੇ? ਸਭ ਕੁਝ ਛੱਡ ਦਿੱਤਾ ਨਾ। ਤੁਹਾਨੂੰ ਵੀ ਪਹਿਲੇ ਥੋੜੀ ਪਤਾ ਸੀ, ਹੁਣ ਪਤਾ ਲੱਗਿਆ ਕਿ ਬਾਬਾ ਆਇਆ ਹੋਇਆ ਹੈ ਨਵੀਂ ਦੁਨੀਆ ਸਥਾਪਨ ਕਰਨ, ਪੁਰਾਣੀ ਦੁਨੀਆ ਖਤਮ ਹੋਣ ਵਾਲੀ ਹੈ। ਤਾਂ ਝਟ ਭੱਜ ਗਏ। ਬਾਬਾ ਨੇ ਨਹੀਂ ਭਜਾਇਆ। ਹਾਂ, ਭੱਠੀ ਬਣਨੀ ਸੀ ਨਾ। ਕਹਿੰਦੇ ਨੇ ਕ੍ਰਿਸ਼ਨ ਨੇ ਭਗਾਇਆ। ਅੱਛਾ, ਕ੍ਰਿਸ਼ਨ ਨੇ ਭਜਾਇਆ ਤਾਂ ਪਟ ਰਾਣੀ ਬਣਾਇਆ ਨਾ। ਇਸ ਗਿਆਨ ਨਾਲ ਵਿਸ਼ਵ ਤੇ ਮਹਾਰਾਜਾ ਮਹਾਰਾਣੀ ਬਣਦੇ ਹੋ। ਇਹ ਤਾਂ ਚੰਗਾ ਹੀ ਹੈ ਨਾ। ਇਸ ਨੇ ਗਾਲਾਂ ਖਾਈਆਂ, ਗਾਲਾਂ ਖਾਣ ਦੀ ਦਰਕਾਰ ਨਹੀਂ। ਫਿਰ ਕਹਿੰਦੇ ਨੇ ਕਲੰਕ ਲੱਗਦੇ ਨੇ, ਤਾਂ ਹੀ ਤਾਂ ਕਲੰਗੀਧਰ ਬਣਦੇ ਹੋ। ਕਲੰਕ ਲੱਗਦੇ ਨੇ ਸ਼ਿਵ ਬਾਬਾ ਤੇ, ਕਿੰਨੀ ਗਲਾਨੀ ਕਰਦੇ ਨੇ ਸ਼ਿਵ ਬਾਬਾ ਦੀ। ਕਹਿੰਦੇ ਨੇ ਅਸੀਂ ਆਤਮਾ ਸੋ ਪਰਮਾਤਮਾ, ਪਰਮਾਤਮਾ ਸੋ ਆਤਮਾ। ਹੁਣ ਬਾਪ ਸਮਝਾਉਂਦੇ ਨੇ ਐਵੇਂ ਨਹੀਂ ਹੈ, ਆਤਮਾ ਸੋ ਪਰਮਾਤਮਾ ਨਹੀਂ ਹੈ। ਅਸੀਂ ਆਤਮਾ ਸੋ ਬ੍ਰਾਹਮਣ, ਬ੍ਰਾਹਮਣ ਹੈ ਸਭ ਤੋਂ ਉੱਚਾ ਕੁਲ। ਇਸ ਨੂੰ ਡਿਨਾਇਸਟੀ ਨਹੀਂ ਕਹਾਂਗੇ। ਡਿਨਾਇਸਟੀ ਅਰਥਾਤ ਜਿਸ ਵਿੱਚ ਰਾਜਾਈ ਹੁੰਦੀ ਹੈ, ਇਹ ਤੁਹਾਡਾ ਕੁਲ ਹੈ। ਹੈ ਬੜਾ ਸਹਿਜ। ਅਸੀਂ ਬ੍ਰਾਹਮਣ ਸੋ ਦੇਵਤਾ ਬਣਨ ਵਾਲੇ ਹਾਂ। ਇਸ ਲਈ ਦੈਵੀ ਗੁਣ ਜ਼ਰੂਰ ਧਾਰਨ ਕਰਨੇ ਨੇ। ਸਿਗਰਟ ਬੀੜੀ ਦਾ ਭੋਗ ਦੇਵਤਾਵਾਂ ਨੂੰ ਲਗਾਉਂਦੇ ਹੋਗੇ। ਸ਼੍ਰੀਨਾਥ ਦੁਆਰੇ ਵਿੱਚ ਬਹੁਤ ਦੇਸੀ ਘੀ ਦੇ ਮਾਲ ਠਾਠ ਬੰਦੇ ਨੇ। ਭੋਗ ਐਨਾ ਲਗਾਉਂਦੇ ਨੇ ਜੋ ਦੁਕਾਨ ਹੀ ਲੱਗ ਜਾਂਦੀ ਹੈ।
ਯਾਤਰੀ ਜਾ ਕੇ ਲੈਂਦੇ ਨੇ। ਮਨੁੱਖਾਂ ਦੀ ਬੜੀ ਭਾਵਨਾ ਰਹਿੰਦੀ ਹੈ ਨਾ। ਸਤਯੁਗ ਵਿੱਚ ਅਜਿਹੀਆਂ ਗੱਲਾਂ ਨਹੀਂ ਹੁੰਦੀਆਂ। ਐਵੇਂ ਮੱਖੀਆਂ ਵੀ ਨਹੀਂ ਹੋਣਗੀਆਂ ਜੋ ਚੀਜ਼ ਨੂੰ ਖਰਾਬ ਕਰਨ। ਅਜਿਹੀ ਬਿਮਾਰੀ ਉੱਥੇ ਹੁੰਦੀ ਨਹੀਂ। ਵੱਡੇ ਆਦਮੀਆਂ ਕੋਲ ਸਫਾਈ ਬਹੁਤ ਰਹਿੰਦੀ ਹੈ, ਉੱਥੇ ਅਜਿਹੀਆਂ ਗੱਲਾਂ ਨਹੀਂ ਹੁੰਦੀਆਂ। ਰੋਗ ਆਦਿ ਤਾਂ ਹੁੰਦੇ ਹੀ ਨਹੀਂ। ਇਹ ਬਿਮਾਰੀਆਂ ਦੁਆਪਰ ਤੋਂ ਨਿਕਲੀਆਂ ਨੇ। ਬਾਬਾ ਆ ਕੇ ਸਭ ਗੱਲਾਂ ਸਮਝਾਉਂਦੇ ਨੇ, ਪੁਰਸ਼ਾਰਥ ਕਰਾਉਂਦੇ ਨੇ, ਐਵਰ ਹੈਲਦੀ ਬਣਾਉਂਦੇ ਨੇ। ਬਾਪ ਨੂੰ ਜਿੰਨਾ ਯਾਦ ਕਰਾਂਗੇ ਐਵਰ ਹੈਲਦੀ ਬਣ ਜਾਵਾਂਗੇ। ਉਮਰ ਵੀ ਵੱਡੀ ਹੁੰਦੀ ਹੈ, ਕੱਲ੍ਹ ਦੀ ਗੱਲ ਹੈ। 150 ਵਰੇ ਦੀ ਉਮਰ ਸੀ ਨਾ, ਹੁਣ ਤਾਂ 40-50 ਵਰੇ ਐਵਰੇਜ ਹੈ, ਕਿਉਂਕਿ ਉਹ ਯੋਗੀ ਸੀ, ਇਹ ਭੋਗੀ ਨੇ। ਤੁਸੀਂ ਹੋ ਰਾਜ ਰਿਸ਼ੀ, ਰਾਜਯੋਗੀ, ਇਸ ਲਈ ਤੁਸੀਂ ਪਵਿੱਤਰ ਵੀ ਰਹਿੰਦੇ ਹੋ। ਪਰ ਇਹ ਹੈ ਪੁਰਸ਼ੋਤਮ ਸੰਗਮ ਯੁਗ। ਬਾਪ ਕਹਿੰਦੇ ਨੇ ਮੈਂ ਕਲਪ ਕਲਪ ਸੰਗਮ ਯੁਗੇ ਆਂਦਾ ਹਾਂ। ਬਾਬਾ ਰੋਜ਼ ਰੋਜ਼ ਸਮਝਾਉਂਦੇ ਨੇ, ਫਿਰ ਵੀ ਕਹਿੰਦੇ ਨੇ ਬੱਚੇ ਇੱਕ ਗੱਲ ਕਦੇ ਨਾ ਭੁੱਲਣਾ, ਪਾਵਨ ਬਣਨਾ ਹੈ ਤਾਂ ਸਿਰਫ ਮੈਨੂੰ ਯਾਦ ਕਰੋ, ਆਪਣੇ ਆਪ ਨੂੰ ਆਤਮਾ ਸਮਝੋ, ਦੇਹ ਦੇ ਸਾਰੇ ਧਰਮਾਂ ਨੂੰ ਤਿਆਗ ਦਿਓ। ਹੁਣ ਤੁਹਾਨੂੰ ਵਾਪਿਸ ਘਰ ਜਾਣਾ ਹੈ। ਮੈਂ ਆਇਆ ਹਾਂ ਤੁਹਾਡੀ ਆਤਮਾ ਨੂੰ ਸਾਫ਼ ਕਰਨ ਦੇ ਲਈ, ਜਿਸ ਨਾਲ ਤੁਹਾਨੂੰ ਸਰੀਰ ਵੀ ਪਵਿੱਤਰ ਮਿਲੇਗਾ। ਇੱਥੇ ਤਾਂ ਵਿਕਾਰ ਨਾਲ ਪੈਦਾ ਹੁੰਦੇ ਨੇ। ਆਤਮਾ ਜਦੋਂ ਸੰਪੂਰਨ ਪਾਵਨ ਬਣ ਜਾਂਦੀ ਹੈ, ਉਦੋਂ ਤੁਸੀਂ ਪੁਰਾਣੀ ਜੁੱਤੀ ਨੂੰ ਛੱਡਦੇ ਹੋ, ਫਿਰ ਨਵੀਂ ਮਿਲੇਗੀ। ਤੁਹਾਡਾ ਗਾਇਨ ਹੈ ਵੰਦੇ ਮਾਤਰਮ। ਤੁਸੀਂ ਧਰਤੀ ਨੂੰ ਵੀ ਪਵਿੱਤਰ ਬਣਾਉਂਦੇ ਹੋ। ਤੁਸੀਂ ਮਾਤਾਵਾਂ ਸਵਰਗ ਦਾ ਦਵਾਰ ਖੋਲ੍ਹਦੀਆਂ ਨੇ, ਪਰੰਤੂ ਇਹ ਕੋਈ ਨਹੀਂ ਜਾਣਦੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਆਤਮਾ ਰੂਪੀ ਜੋਤੀ ਨੂੰ ਪ੍ਰਜਵਲਿਤ ਕਰਨ ਦੇ ਲਈ, ਜਗਾਉਣ ਦੇ ਲਈ ਸਵੇਰੇ ਸਵੇਰੇ ਯਾਦ ਦੀ ਯਾਤਰਾ ਵਿੱਚ ਬੈਠਣਾ ਹੈ। ਯਾਦ ਤੋਂ ਹੀ ਜੰਕ ਨਿਕਲੇਗੀ। ਆਤਮਾ ਵਿੱਚ ਜੋ ਖਾਦ ਪਈ ਹੈ ਉਹ ਯਾਦ ਤੋਂ ਨਿਕਲ ਕੇ ਸੱਚਾ ਸੋਨਾ ਬਣਨਾ ਹੈ। ਦੂਜਾ, ਬਾਬਾ ਤੋਂ ਉੱਚ ਪਦ ਦੀ ਪ੍ਰਾਈਜ਼ ਲੈਣ ਦੇ ਲਈ ਭਾਵਨਾ ਦੇ ਨਾਲ ਨਾਲ ਗਿਆਨਵਾਨ ਗੁਣਵਾਨ ਵੀ ਬਣਨਾ ਹੈ। ਸਰਵਿਸ ਕਰਕੇ ਦਿਖਾਣੀ ਹੈ। ਵਰਦਾਨ ਹੈ ਚਲਨ ਤੇ ਚਿਹਰੇ ਦੁਆਰਾ ਪਵਿੱਤਰਤਾ ਦੇ ਸ਼ਿੰਗਾਰ ਦੀ ਝਲਕ ਦਿਖਾਣ ਵਾਲੇ ਸ਼ਿੰਗਾਰੀ ਮੂਰਤ ਭਵ। ਚਲਨ ਤੇ ਚਿਹਰੇ ਦੁਆਰਾ ਪਵਿੱਤਰਤਾ ਦੇ ਸ਼ਿੰਗਾਰ ਦੀ ਝਲਕ ਦਿਖਾਣ ਵਾਲੇ ਸ਼ਿੰਗਾਰੀ ਮੂਰਤ ਭਵ। ਪਵਿੱਤਰਤਾ ਬ੍ਰਾਹਮਣ ਜੀਵਨ ਦਾ ਸ਼ਿੰਗਾਰ ਹੈ। ਹਰ ਸਮੇਂ ਪਵਿੱਤਰਤਾ ਦੇ ਸ਼ਿੰਗਾਰ ਦੀ ਅਨੁਭੂਤੀ ਚਿਹਰੇ ਵਾ ਚਲਨ ਤੋਂ ਹੋਰਾਂ ਨੂੰ ਹੋਵੇ। ਦ੍ਰਿਸ਼ਟੀ ਵਿੱਚ, ਮੁਖ ਵਿੱਚ, ਹੱਥਾਂ ਵਿੱਚ, ਪੈਰਾਂ ਵਿੱਚ ਸਦਾ ਪਵਿੱਤਰਤਾ ਦਾ ਸ਼ਿੰਗਾਰ ਪ੍ਰਤੱਖ ਹੋਵੇ। ਹਰ ਇੱਕ ਵਰਣਨ ਕਰਨ ਇਹਨਾਂ ਦੇ ਫੀਚਰ ਤੋਂ ਪਵਿੱਤਰਤਾ ਦਿਖਾਈ ਦਿੰਦੀ ਹੈ। ਨੈਣਾਂ ਵਿੱਚ ਪਵਿੱਤਰਤਾ ਦੀ ਝਲਕ, ਮੁਖ ਤੇ ਪਵਿੱਤਰਤਾ ਦੀ ਮੁਸਕਰਾਹਟ, ਹੋਰ ਕੋਈ ਗੱਲ ਨਜ਼ਰ ਨਾ ਆਵੇ। ਇਸ ਨੂੰ ਕਹਿੰਦੇ ਨੇ ਪਵਿੱਤਰਤਾ ਦੀ ਸ਼ਿੰਗਾਰ ਤੋਂ ਸ਼ਿੰਗਾਰੀ ਹੋਈ ਮੂਰਤ। ਸਲੋਗਨ ਹੈ, ਵਿਅਰਥ ਸੰਬੰਧ ਸੰਪਰਕ ਵੀ ਅਕਾਊਂਟ ਨੂੰ ਖਾਲੀ ਕਰ ਦਿੰਦਾ ਹੈ, ਇਸ ਲਈ ਵਿਅਰਥ ਨੂੰ ਸਮਾਪਤ ਕਰੋ। ਵਿਅਰਥ ਸੰਬੰਧ ਸੰਪਰਕ ਵੀ ਅਕਾਊਂਟ ਨੂੰ ਖਾਲੀ ਕਰ ਦਿੰਦਾ ਹੈ, ਇਸ ਲਈ ਵਿਅਰਥ ਨੂੰ ਸਮਾਪਤ ਕਰੋ। ਅੱਛਾ, ਓਮ ਸ਼ਾਂਤੀ।